ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gallan ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਉਹ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਬੇਅੰਤ ਦਾਤਾਂ ਦਿੱਤੀਆਂ ਨੇ। ਜੋ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਤੋਂ ਮੰਗਿਆ ਉਹ ਤਾਂ ਸਾਨੂੰ ਦਿੱਤਾ ਹੀ ਦਿੱਤਾ, ਬਲਕਿ ਜੋ ਨਹੀਂ ਮੰਗਿਆ, ਭਾਵ ਕਿ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਵੀ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਬਹੁਤ ਕੁਝ ਦਿੱਤਾ ਏ। ਜਿਵੇਂ ਸਭ ਤੋਂ ਪਹਿਲਾਂ ਸਾਨੂੰ ਇਹ ਮਨੁੱਖੀ ਦੇਹ ਦਿੱਤੀ ਆ, ਮਨੁੱਖੀ ਜਾਮਾ ਮਿਲਿਆ, ਸੋਹਣਾ ਸਰੀਰ ਮਿਲਿਆ ਹੈ, ਸੋਹਣਾ ਘਰ-ਬਾਰ ਮਿਲਿਆ, ਪਰਿਵਾਰ ਮਿਲਿਆ, ਜਿਹਦੇ ਲਈ ਅਸੀਂ ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰੀਏ ਨਾ, ਉਹ ਵੀ ਘੱਟ ਆ। ਪਰ ਆਪਾਂ ਕੀ ਕਰਦੇ ਆ, ਜਿਹੜੀ ਚੀਜ਼ ਨਹੀਂ ਉਹਦੇ ਲਈ ਮਾਲਕ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ। ਪਰ ਆਪਾਂ ਇਹ ਨਹੀਂ ਸੋਚਦੇ ਕਿ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਬਹੁਤ ਕੁਝ ਦਿੱਤਾ ਹੈ ਅਤੇ ਸਾਡੇ ਮੰਗਿਆਂ ਵੀ ਸਾਨੂੰ ਬਹੁਤ ਕੁਝ ਮਿਲਿਆ ਹੈ। ਜੋ ਵੀ ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਜੋ ਵੀ ਸਾਡੇ ਮਨ ਦੀਆਂ ਇੱਛਾਵਾਂ ਨੇ, ਉਹ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਪੂਰੀਆਂ ਕਰਦੇ ਨੇ। ਪਰ ਜੇਕਰ ਸਭ ਕੁਝ ਪ੍ਰਾਪਤ ਕਰਨ ਦੇ ਬਾਵਜੂਦ ਵੀ, ਸਾਰੇ ਸੁੱਖ ਭੋਗਣ ਦੇ ਬਾਵਜੂਦ ਵੀ ਅਸੀਂ ਮਾਲਕ ਦਾ ਸ਼ੁਕਰਾਨਾ ਨਹੀਂ ਕਰ ਰਹੇ, ਤਾਂ ਫਿਰ ਸਾਡੇ ਤੋਂ ਵੱਡਾ ਅਕਿਰਤਗਣ ਕੋਈ ਹੋ ਹੀ ਨਹੀਂ ਸਕਦਾ। ਜੋ ਵੀ ਮਾਲਕ ਨੇ ਦਾਤਾਂ ਦਿੱਤੀਆਂ ਨੇ ਨਾ, ਉਹਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਹਰ ਵੇਲੇ ਸ਼ੁਕਰਾਨਾ, ਹਰ ਸਾਹ ਦਾ, ਹਰ ਸਾਹ ਦੇ ਨਾਲ। ਹੁਣ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਕਿੰਨਾ ਕੁਝ ਦਿੱਤਾ, ਕਿੰਨੀਆਂ ਸੁੱਖ ਸਹੂਲਤਾਂ ਨੇ। ਕਈ ਭੈਣ ਭਰਾ ਐਸੇ ਨੇ ਜਿਨ੍ਹਾਂ ਦੇ ਘਰ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਨੇ। ਗਰਮੀ ਦੇ ਮੌਸਮ ਦੇ ਵਿੱਚ ਉਹਨਾਂ ਨੂੰ ਗਰਮੀ ਦਾ ਪਤਾ ਨਹੀਂ ਲੱਗਦਾ ਅਤੇ ਸਰਦੀ ਦੇ ਮੌਸਮ ਦੇ ਵਿੱਚ ਉਹਨਾਂ ਨੂੰ ਸਰਦੀ ਦਾ ਪਤਾ ਨਹੀਂ ਲੱਗਦਾ। ਭਾਵ ਕਿ ਗਰਮੀ ਵਿੱਚ ਗਰਮੀ ਤੋਂ ਬਚਾਉਣ ਦੇ ਲਈ ਏਸੀ ਲੱਗੇ ਹੋਏ ਨੇ, ਸਰਦੀ ਤੋਂ ਬਚਣ ਦੇ ਲਈ ਘਰ ਵਿੱਚ ਰੂਮ ਹੀਟਰ ਆ, ਗਰਮ ਪਾਣੀ ਦੇ ਇੰਤਜ਼ਾਮ ਦੇ ਲਈ ਘਰ ਵਿੱਚ ਗੀਜ਼ਰ ਲੱਗਿਆ। ਪਰ ਜੇਕਰ ਅਸੀਂ ਫੇਰ ਵੀ ਕਹੀਏ ਵੀ ਸਾਡੇ ਤੋਂ ਸਵੇਰੇ ਉੱਠ ਕੇ ਇਸ਼ਨਾਨ ਨਹੀਂ ਕੀਤਾ ਜਾਂਦਾ, ਸਾਨੂੰ ਗੁਰੂ ਘਰ ਜਾਣ ਦੇ ਲਈ ਸਮਾਂ ਨਹੀਂ ਮਿਲਦਾ, ਅਸੀਂ ਪਾਠ ਪੂਜਾ ਕਰਨ ਦੇ ਲਈ, ਅਸੀਂ ਪਰਮਾਤਮਾ ਨੂੰ ਯਾਦ ਕਰਨ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ, ਤਾਂ ਫਿਰ ਸਾਡੇ ਤੋਂ ਵੱਡਾ ਬੇਸ਼ੁਕਰਾ ਬੰਦਾ ਕੋਈ ਨਹੀਂ ਨਾ। ਕਿਉਂਕਿ ਜੇਕਰ ਮਾਲਕ ਨੇ ਇਹ ਸਾਰੇ ਸੁੱਖ ਸਾਨੂੰ ਦਿੱਤੇ ਹੋਏ ਆ, ਸਾਰੀਆਂ ਸੁੱਖ ਸਹੂਲਤਾਂ ਨੇ ਘਰ ਦੇ ਵਿੱਚ, ਸਾਡੇ ਆਉਣ ਜਾਣ ਦੇ ਲਈ ਸਾਨੂੰ ਮਾਲਕ ਨੇ ਸਾਧਨ ਦਿੱਤੇ ਹੋਏ ਆ, ਤਾਂ ਵੀ ਅਸੀਂ ਗੁਰੂ ਘਰ ਦੇ ਵਿੱਚ ਨਹੀਂ ਜਾ ਰਹੇ, ਤਾਂ ਵੀ ਅਸੀਂ ਮਾਲਕ ਦਾ ਸ਼ੁਕਰਾਨਾ ਨਹੀਂ ਕਰ ਰਹੇ, ਤਾਂ ਸਾਡੇ ਤੋਂ ਵੱਡਾ ਬੇਸ਼ੁਕਰਾ ਬੰਦਾ ਕੋਈ ਨਹੀਂ। ਅਤੇ ਬੇਸ਼ੁਕਰੇ ਬੰਦੇ ਨੂੰ ਕਿਤੇ ਵੀ ਢੋਈ ਨਹੀਂ ਮਿਲਦੀ। ਇਸ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ, ਹਰ ਵੇਲੇ ਸ਼ੁਕਰਾਨਾ ਕਰਨਾ ਹੈ। ਜੇ ਮਾਲਕ ਨੇ ਇਹ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਨੇ, ਸੁੱਖ ਦਿੱਤੇ ਆ, ਤਾਂ ਇਹ ਸਿਰਫ ਆਰਾਮ ਕਰਨ ਦੇ ਲਈ ਨਹੀਂ ਆ, ਵੀ ਤੂੰ ਬਸ ਖਾ ਲਿਆ, ਪੀ ਲਿਆ, ਸਾਰਾ ਦਿਨ ਰਜਾਈ ਦੇ ਵਿੱਚ ਸੁੱਤਾ ਰਹਿਣਾ ਹੈ। ਕਿਉਂਕਿ ਕੁਝ ਭੈਣ ਭਰਾ ਐਸੇ ਵੀ ਆ ਜੋ ਸਾਰਾ ਦਿਨ ਆਪਣੇ ਬੰਦ ਕਮਰਿਆਂ ਦੇ ਵਿੱਚ ਹੀ ਰਜਾਈ ਵਿੱਚ ਬੈਠੇ ਰਹਿੰਦੇ ਆ, ਪਰ ਜਿਸ ਨੇ ਇਹ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਨੇ ਉਹਦੇ ਲਈ ਸਮਾਂ ਹੀ ਨਹੀਂ ਕੱਢਦੇ। ਸੋ ਮੁੱਕਦੀ ਗੱਲ ਇਹ ਹੈ ਕਿ ਜੇ ਪਰਮਾਤਮਾ ਨੇ ਇੰਨੇ ਸੁੱਖ ਦਿੱਤੇ ਆ ਨਾ, ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ। ਜੇ ਮੂੰਹੋਂ ਸ਼ੁਕਰਾਨਾ ਨਹੀਂ ਨਿਕਲ ਰਿਹਾ ਨਾ, ਫਿਰ ਉਹਨਾਂ ਬਾਰੇ ਸੋਚਣਾ ਜੋ ਇੰਨੀ ਠੰਡ ਦੇ ਵਿੱਚ ਬਿਨਾਂ ਘਰ ਤੋਂ, ਬਿਨਾਂ ਕੱਪੜਿਆਂ ਤੋਂ ਗੁਜ਼ਾਰਾ ਕਰ ਰਹੇ ਨੇ। ਫਿਰ ਆਪਣੇ ਆਪ ਸਾਡੇ ਮੁਖ ਦੇ ਵਿੱਚੋਂ ਸ਼ੁਕਰਾਨਾ ਨਿਕਲੇਗਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ ਕਿ ਤੁਸੀਂ ਇਹ ਸਾਰੇ ਸੁੱਖ ਮੈਨੂੰ ਦਿੱਤੇ ਆ। ਸੋ ਹਰ ਵੇਲੇ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਨਾ ਹੈ। ਕੋਸ਼ਿਸ਼ ਕਰੀਏ ਕਿ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕੀਤਾ ਜਾਵੇ, ਰੋਜ਼ ਗੁਰੂ ਘਰ ਜਾ ਕੇ ਸੇਵਾ ਸਿਮਰਨ ਕਰੀਏ ਅਤੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਹੋਰ ਜ਼ਿਆਦਾ ਖੁਸ਼ੀਆਂ ਬਰਕਤਾਂ ਹਾਸਲ ਕਰੀਏ। ਕਿਉਂਕਿ ਜਿਉਂ-ਜਿਉਂ ਸ਼ੁਕਰਾਨਾ ਕਰਾਂਗੇ ਨਾ, ਤਿਉਂ-ਤਿਉਂ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ, ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੋਵੇਗੀ। ਪਰ ਜਦੋਂ ਅਸੀਂ ਮਾਲਕ ਦੇ ਨਾਲ ਹਰ ਵੇਲੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ।